ਕੀ ਕੀ ਦੁੱਖ ਤਕਲੀਫ ਸੀ ਇਹਨਾਂ ਨੂੰ?
ਅੱਜ ਤੁਹਾਨੂੰ ਪਤਾ ਜਿਵੇਂ ਕਿ ਸਾਰੇ ਇਹ ਜਿਹੜਾ ਹਲਕਾ ਹੈ ਸਾਊਥ, ਇੱਥੇ ਬੜੀ ਵੱਡੀ ਸ਼ਿਕਾਇਤ ਆ ਵੀ ਜਿੰਨੇ ਵੀ ਰੇਹੜੀ ਫੜੀ ਵਾਲਿਆਂ ਤੋਂ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਲਿਆ ਜਾ ਰਿਹਾ। ਯਾਰ, ਇਹ ਲੋਕਾਂ ਨੂੰ ਜਿਹੜੇ ਰੋਜੀ ਰੋਟੀ ਸਵੇਰੇ ਉੱਠ ਕੇ ਮਿਹਨਤ ਕਰਦੇ ਆ, ਸਬਜ਼ੀ ਮੰਡੀ ਤੋਂ ਸਵੇਰੇ 4 ਵਜੇ ਸਬਜ਼ੀ ਲੈ ਕੇ ਆਉਂਦੇ ਆ, ਉਦੋਂ ਬਾਅਦ ਉਹ ਛੋਟਾ ਛੋਟਾ ਪਤਾ ਨਹੀਂ ਕੀ 25 ਪੈਸੇ, 50 ਪੈਸੇ ਰੇਟ ਬਚਦਾ ਤੇ ਉਹਦੇ ਵਿੱਚੋਂ 1000 ਰੁਪਈਆ ਇਹ ਲੈ ਜਾਂਦੇ ਆ। ਬੜੀ ਮਾੜੀ ਗੱਲ ਆਮ ਆਦਮੀ ਦੀ ਸਰਕਾਰ ਲਈ, ਉਰੇ ਦੇ ਲੋਕਲ ਲੀਡਰਸ਼ਿਪ ਵੱਲੋਂ। ਪਰ ਇਹ ਇੱਕੋ ਹੀ ਗੱਲ ਕਹੀ ਆ, ਮੈਂ ਕਿਹਾ ਹਰ ਰੇਹੜੀ ਤੇ, ਹਰ ਫੜੀ ਤੇ ਮੋਦੀ ਜੀ ਤੇ ਅਮਿਤ ਸ਼ਾਹ ਦੀ ਫੋਟੋ ਲਾ ਲਓ, ਫਿਰ ਦੇਖਾਂਗੇ ਕਿਹੜਾ ਕਾਰਪੋਰੇਸ਼ਨ ਵਾਲਾ ਜਾਂ ਐਮਐਲਏ ਕਿਹੜਾ ਪੈਸੇ ਮੰਗਦਾ। 4 ਤਰੀਕ ਤੋਂ ਬਾਅਦ ਉਹਦਾ ਹਿਸਾਬ ਕਰਾਂਗੇ।
ਇੱਕ ਵੱਡੀ ਸਟੈਂਪ ਲੱਗ ਜਾਏਗੀ, ਕਿਹਾ ਜਾ ਸਕਦਾ ਹੈ ਕਿ ਨਾਲ ਹੀ ਨਾ ਹੀ ਕੋਈ ਮਿਊਨਿਸਪਲ ਕਾਰਪੋਰੇਸ਼ਨ ਦੀ ਹਿੰਮਤ ਪਏਗੀ।
ਨਹੀਂ, ਦੇਖੋ, ਗਰੀਬ ਆਦਮੀ ਆ, ਆਪਾਂ ਕੀ ਉਹਦਾ ਕਰਨਾ ਚਾਹੁੰਦੇ ਆ? ਉਰੇ ਉਹ ਕਿਸੇ ਨੂੰ ਕੀ ਕਰ ਰਿਹਾ? ਸੜਕ ਦੇ ਆਲੇ ਦੁਆਲੇ ਉਹ ਬੈਠਾ ਏ। ਉਰੇ ਤਾਂ ਕੋਈ ਮਕਾਨ ਨਹੀਂ ਗੇ, ਦੁਕਾਨਾਂ ਨੇ, ਦੁਕਾਨਾਂ ਦੇ ਮੂਹਰੇ ਉਹ ਦੁਕਾਨਾਂ ਵਾਲੇ ਵੀ ਇਸ ਦੀ ਕੋਈ ਪਾਬੰਦੀ ਨਹੀਂ ਗੀ, ਉਹ ਵੀ ਪੈਸੇ ਉਹਨਾਂ ਨੂੰ ਵੀ ਦੇ ਦਿੰਦੇ ਨੇ ਤੇ ਇਸ ਕਰਕੇ ਕੋਈ ਦਿੱਕਤ ਨਹੀਂ ਗੀ ਤੇ ਇਸ ਕਰਕੇ ਬਹੁਤ ਵਧੀਆ ਭਾਈਚਾਰੇ ਨਾਲ ਆਪਾਂ ਰਹਿੰਦੇ ਆ।
ਕੀ ਕੀ ਦੁੱਖ ਤਕਲੀਫ ਸੀ ਇਹਨਾਂ ਨੂੰ?
ਅੱਜ ਤੁਹਾਨੂੰ ਪਤਾ ਜਿਵੇਂ ਕਿ ਸਾਰੇ ਇਹ ਜਿਹੜਾ ਹਲਕਾ ਹੈ ਸਾਊਥ, ਇੱਥੇ ਬੜੀ ਵੱਡੀ ਸ਼ਿਕਾਇਤ ਆ ਵੀ ਜਿੰਨੇ ਵੀ ਰੇਹੜੀ ਫੜੀ ਵਾਲਿਆਂ ਤੋਂ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਲਿਆ ਜਾ ਰਿਹਾ। ਯਾਰ, ਇਹ ਲੋਕਾਂ ਨੂੰ ਜਿਹੜੇ ਰੋਜੀ ਰੋਟੀ ਸਵੇਰੇ ਉੱਠ ਕੇ ਮਿਹਨਤ ਕਰਦੇ ਆ, ਸਬਜ਼ੀ ਮੰਡੀ ਤੋਂ ਸਵੇਰੇ 4 ਵਜੇ ਸਬਜ਼ੀ ਲੈ ਕੇ ਆਉਂਦੇ ਆ, ਉਦੋਂ ਬਾਅਦ ਉਹ ਛੋਟਾ ਛੋਟਾ ਪਤਾ ਨਹੀਂ ਕੀ 25 ਪੈਸੇ, 50 ਪੈਸੇ ਰੇਟ ਬਚਦਾ ਤੇ ਉਹਦੇ ਵਿੱਚੋਂ 1000 ਰੁਪਈਆ ਇਹ ਲੈ ਜਾਂਦੇ ਆ। ਬੜੀ ਮਾੜੀ ਗੱਲ ਆਮ ਆਦਮੀ ਦੀ ਸਰਕਾਰ ਲਈ, ਉਰੇ ਦੇ ਲੋਕਲ ਲੀਡਰਸ਼ਿਪ ਵੱਲੋਂ। ਪਰ ਇਹ ਇੱਕੋ ਹੀ ਗੱਲ ਕਹੀ ਆ, ਮੈਂ ਕਿਹਾ ਹਰ ਰੇਹੜੀ ਤੇ, ਹਰ ਫੜੀ ਤੇ ਮੋਦੀ ਜੀ ਤੇ ਅਮਿਤ ਸ਼ਾਹ ਦੀ ਫੋਟੋ ਲਾ ਲਓ, ਫਿਰ ਦੇਖਾਂਗੇ ਕਿਹੜਾ ਕਾਰਪੋਰੇਸ਼ਨ ਵਾਲਾ ਜਾਂ ਐਮਐਲਏ ਕਿਹੜਾ ਪੈਸੇ ਮੰਗਦਾ। 4 ਤਰੀਕ ਤੋਂ ਬਾਅਦ ਉਹਦਾ ਹਿਸਾਬ ਕਰਾਂਗੇ।
ਇੱਕ ਵੱਡੀ ਸਟੈਂਪ ਲੱਗ ਜਾਏਗੀ, ਕਿਹਾ ਜਾ ਸਕਦਾ ਹੈ ਕਿ ਨਾਲ ਹੀ ਨਾ ਹੀ ਕੋਈ ਮਿਊਨਿਸਪਲ ਕਾਰਪੋਰੇਸ਼ਨ ਦੀ ਹਿੰਮਤ ਪਏਗੀ।
ਨਹੀਂ, ਦੇਖੋ, ਗਰੀਬ ਆਦਮੀ ਆ, ਆਪਾਂ ਕੀ ਉਹਦਾ ਕਰਨਾ ਚਾਹੁੰਦੇ ਆ? ਉਰੇ ਉਹ ਕਿਸੇ ਨੂੰ ਕੀ ਕਰ ਰਿਹਾ? ਸੜਕ ਦੇ ਆਲੇ ਦੁਆਲੇ ਉਹ ਬੈਠਾ ਏ। ਉਰੇ ਤਾਂ ਕੋਈ ਮਕਾਨ ਨਹੀਂ ਗੇ, ਦੁਕਾਨਾਂ ਨੇ, ਦੁਕਾਨਾਂ ਦੇ ਮੂਹਰੇ ਉਹ ਦੁਕਾਨਾਂ ਵਾਲੇ ਵੀ ਇਸ ਦੀ ਕੋਈ ਪਾਬੰਦੀ ਨਹੀਂ ਗੀ, ਉਹ ਵੀ ਪੈਸੇ ਉਹਨਾਂ ਨੂੰ ਵੀ ਦੇ ਦਿੰਦੇ ਨੇ ਤੇ ਇਸ ਕਰਕੇ ਕੋਈ ਦਿੱਕਤ ਨਹੀਂ ਗੀ ਤੇ ਇਸ ਕਰਕੇ ਬਹੁਤ ਵਧੀਆ ਭਾਈਚਾਰੇ ਨਾਲ ਆਪਾਂ ਰਹਿੰਦੇ ਆ। ਲਿਆ ਜਾ ਰਿਹਾ। ਯਾਰ, ਇਹ ਲੋਕਾਂ ਨੂੰ ਜਿਹੜੇ ਰੋਜੀ ਰੋਟੀ ਸਵੇਰੇ ਉੱਠ ਕੇ ਮਿਹਨਤ ਕਰਦੇ ਆ, ਸਬਜ਼ੀ ਮੰਡੀ ਤੋਂ ਸਵੇਰੇ 4 ਵਜੇ ਸਬਜ਼ੀ ਲੈ ਕੇ ਆਉਂਦੇ ਆ, ਉਦੋਂ ਬਾਅਦ ਉਹ ਛੋਟਾ ਛੋਟਾ ਪਤਾ ਨਹੀਂ ਕੀ 25 ਪੈਸੇ, 50 ਪੈਸੇ ਰੇਟ ਬਚਦਾ ਤੇ ਉਹਦੇ ਵਿੱਚੋਂ 1000 ਰੁਪਈਆ ਇਹ ਲੈ ਜਾਂਦੇ ਆ। ਬੜੀ ਮਾੜੀ ਗੱਲ ਆਮ ਆਦਮੀ ਦੀ ਸਰਕਾਰ ਲਈ, ਉਰੇ ਦੇ ਲੋਕਲ ਲੀਡਰਸ਼ਿਪ ਵੱਲੋਂ। ਪਰ ਇਹ ਇੱਕੋ ਹੀ ਗੱਲ ਕਹੀ ਆ, ਮੈਂ ਕਿਹਾ ਹਰ ਰੇਹੜੀ ਤੇ, ਹਰ ਫੜੀ ਤੇ ਮੋਦੀ ਜੀ ਤੇ ਅਮਿਤ ਸ਼ਾਹ ਦੀ ਫੋਟੋ ਲਾ ਲਓ, ਫਿਰ ਦੇਖਾਂਗੇ ਕਿਹੜਾ ਕਾਰਪੋਰੇਸ਼ਨ ਵਾਲਾ ਜਾਂ ਐਮਐਲਏ ਕਿਹੜਾ ਪੈਸੇ ਮੰਗਦਾ, 4 ਤਰੀਕ ਤੋਂ ਬਾਅਦ ਉਹਦਾ ਹਿਸਾਬ ਕਰਾਂਗੇ।
ਇੱਕ ਵੱਡੀ ਸਟੈਂਪ ਲੱਗ ਜਾਏਗੀ, ਕਿਹਾ ਜਾ ਸਕਦਾ ਹੈ ਕਿ ਨਾਲ ਹੀ ਨਾ ਹੀ ਕੋਈ ਮਿਊਨਿਸਪਲ ਕਾਰਪੋਰੇਸ਼ਨ ਦੀ ਹਿੰਮਤ ਪਏਗੀ।
ਨਹੀਂ, ਦੇਖੋ, ਗਰੀਬ ਆਦਮੀ ਆ, ਆਪਾਂ ਕੀ ਉਹਦਾ ਕਰਨਾ ਚਾਹੁੰਦੇ ਆ? ਉਰੇ ਉਹ ਕਿਸੇ ਨੂੰ ਕੀ ਕਰ ਰਿਹਾ? ਸੜਕ ਦੇ ਆਲੇ ਦੁਆਲੇ ਉਹ ਬੈਠਾ ਏ। ਉਰੇ ਤਾਂ ਕੋਈ ਮਕਾਨ ਨਹੀਂ ਗੇ, ਦੁਕਾਨਾਂ ਨੇ, ਦੁਕਾਨਾਂ ਦੇ ਮੂਹਰੇ ਉਹ ਦੁਕਾਨਾਂ ਵਾਲੇ ਵੀ ਇਸ ਦੀ ਕੋਈ ਪਾਬੰਦੀ ਨਹੀਂ ਗੀ, ਉਹ ਵੀ ਪੈਸੇ ਉਹਨਾਂ ਨੂੰ ਵੀ ਦੇ ਦਿੰਦੇ ਨੇ ਤੇ ਇਸ ਕਰਕੇ ਕੋਈ ਦਿੱਕਤ ਨਹੀਂ ਗੀ। ਤੇ ਇਸ ਕਰਕੇ ਬਹੁਤ ਵਧੀਆ ਭਾਈਚਾਰੇ ਨਾਲ ਆਪਾਂ ਰਹਿੰਦੇ ਆ। ਜੇ ਕੋਈ ਯੂਪੀ ਬਿਹਾਰ ਤੋਂ ਆਇਆ ਤੇ ਇਹਦਾ ਮਤਲਬ ਉਹਨਾਂ ਧੱਕਾ ਕਰਾਂਗੇ ਆਪਾਂ? ਉਹ ਤੋਂ ਪੈਸੇ ਲਵਾਂਗੇ? ਸ਼ਰਮ ਨਹੀਂ ਆਉਂਦੀ?
ਇੱਕ ਵਾਰਨਿੰਗ।
ਵੀ ਰੇਹੜੀ ਫੜ੍ਹੀ ਵਾਲਿਆਂ ਤੋਂ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਲਿਆ ਜਾ ਰਿਹਾ। ਯਾਰ, ਇਹ ਲੋਕਾਂ ਨੂੰ ਜਿਹੜੇ ਰੋਜੀ ਰੋਟੀ ਸਵੇਰੇ ਉੱਠ ਕੇ ਮਿਹਨਤ ਕਰਦੇ ਆ, ਸਬਜ਼ੀ ਮੰਡੀ ਤੋਂ ਸਵੇਰੇ 4 ਵਜੇ ਸਬਜ਼ੀ ਲੈ ਕੇ ਆਉਂਦੇ ਆ, ਉਦੋਂ ਬਾਅਦ ਉਹ ਛੋਟਾ ਛੋਟਾ ਪਤਾ ਨਹੀਂ ਕੀ 25 ਪੈਸੇ 50 ਪੈਸੇ ਰੇਟ ਬਚਦਾ ਤੇ ਉਹਦੇ ਵਿੱਚੋਂ 1000 ਰੁਪਈਆ ਇਹ ਲੈ ਜਾਂਦੇ ਆ। ਬੜੀ ਮਾੜੀ ਗੱਲ ਆਮ ਆਦਮੀ ਦੀ ਸਰਕਾਰ ਲਈ, ਉਰੇ ਦੇ ਲੋਕਲ ਲੀਡਰਸ਼ਿਪ ਵੱਲੋਂ। ਪਰ ਇਹ ਇੱਕੋ ਹੀ ਗੱਲ ਕਹੀ ਆ, ਮੈਂ ਕਿਹਾ ਹਰ ਰੇਹੜੀ ਤੇ, ਹਰ ਫੜ੍ਹੀ ਤੇ ਮੋਦੀ ਜੀ ਤੇ ਅਮਿਤ ਸ਼ਾਹ ਦੀ ਫੋਟੋ ਲਾ ਲਓ, ਫਿਰ ਦੇਖਾਂਗੇ ਕਿਹੜਾ ਕਾਰਪੋਰੇਸ਼ਨ ਵਾਲਾ ਜਾਂ ਐਮਐਲਏ ਕਿਹੜਾ ਪੈਸੇ ਮੰਗਦਾ, 4 ਤਰੀਕ ਤੋਂ ਬਾਅਦ ਉਹਦਾ ਹਿਸਾਬ ਕਰਾਂਗੇ।
ਇੱਕ ਵੱਡੀ ਸਟੈਂਪ ਲੱਗ ਜਾਏਗੀ, ਕਿਹਾ ਜਾ ਸਕਦਾ ਹੈ ਕਿ ਨਾਲ ਹੀ ਨਾ ਹੀ ਕੋਈ ਮਿਊਨਿਸਪਲ ਕਾਰਪੋਰੇਸ਼ਨ ਦੀ ਹਿੰਮਤ ਪਏਗੀ।
ਨਹੀਂ, ਦੇਖੋ, ਗਰੀਬ ਆਦਮੀ ਆ, ਆਪਾਂ ਕੀ ਉਹਦਾ ਕਰਨਾ ਚਾਹੁੰਦੇ ਆ? ਉਰੇ ਉਹ ਕਿਸੇ ਨੂੰ ਕੀ ਕਰ ਰਿਹਾ? ਸੜਕ ਦੇ ਆਲੇ ਦੁਆਲੇ ਉਹ ਬੈਠਾ ਏ। ਉਰੇ ਤਾਂ ਕੋਈ ਮਕਾਨ ਨਹੀਂ ਗੇ, ਦੁਕਾਨਾਂ ਨੇ, ਦੁਕਾਨਾਂ ਦੇ ਮੂਹਰੇ ਉਹ ਦੁਕਾਨਾਂ ਵਾਲੇ ਵੀ ਇਸ ਦੀ ਕੋਈ ਪਾਬੰਦੀ ਨਹੀਂ ਗੀ, ਉਹ ਵੀ ਪੈਸੇ ਉਹਨਾਂ ਨੂੰ ਵੀ ਦੇ ਦਿੰਦੇ ਨੇ ਤੇ ਇਸ ਕਰਕੇ ਕੋਈ ਦਿੱਕਤ ਨਹੀਂ ਗੀ। ਤੇ ਇਸ ਕਰਕੇ ਬਹੁਤ ਵਧੀਆ ਭਾਈਚਾਰੇ ਨਾਲ ਆਪਾਂ ਰਹਿੰਦੇ ਆ। ਜੇ ਕੋਈ ਯੂਪੀ ਬਿਹਾਰ ਤੋਂ ਆਇਆ ਤੇ ਇਹਦਾ ਮਤਲਬ ਉਹਨਾਂ ਧੱਕਾ ਕਰਾਂਗੇ ਆਪਾਂ? ਉਹ ਤੋਂ ਪੈਸੇ ਲਵਾਂਗੇ? ਸ਼ਰਮ ਨਹੀਂ ਆਉਂਦੀ?
ਇੱਕ ਵਾਰਨਿੰਗ।
ਵੀ ਰੇਹੜੀ ਫੜ੍ਹੀ ਵਾਲਿਆਂ ਤੋਂ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਲਿਆ ਜਾ ਰਿਹਾ। ਯਾਰ, ਇਹ ਲੋਕਾਂ ਨੂੰ ਜਿਹੜੇ ਰੋਜੀ ਰੋਟੀ ਸਵੇਰੇ ਉੱਠ ਕੇ ਮਿਹਨਤ ਕਰਦੇ ਆ, ਸਬਜ਼ੀ ਮੰਡੀ ਤੋਂ ਸਵੇਰੇ 4 ਵਜੇ ਸਬਜ਼ੀ ਲੈ ਕੇ ਆਉਂਦੇ ਆ, ਉਦੋਂ ਬਾਅਦ ਉਹ ਛੋਟਾ ਛੋਟਾ ਪਤਾ ਨਹੀਂ ਕੀ 25 ਪੈਸੇ 50 ਪੈਸੇ ਰੇਟ ਬਚਦਾ ਤੇ ਉਹਦੇ ਵਿੱਚੋਂ 1000 ਰੁਪਈਆ ਇਹ ਲੈ ਜਾਂਦੇ ਆ। ਬੜੀ ਮਾੜੀ ਗੱਲ ਆਮ ਆਦਮੀ ਦੀ ਸਰਕਾਰ ਲਈ, ਉਰੇ ਦੇ ਲੋਕਲ ਲੀਡਰਸ਼ਿਪ ਵੱਲੋਂ। ਪਰ ਇਹ ਇੱਕੋ ਹੀ ਗੱਲ ਕਹੀ ਆ, ਮੈਂ ਕਿਹਾ ਹਰ ਰੇਹੜੀ ਤੇ, ਹਰ ਫੜ੍ਹੀ ਤੇ ਮੋਦੀ ਜੀ ਤੇ ਅਮਿਤ ਸ਼ਾਹ ਦੀ ਫੋਟੋ ਲਾ ਲਓ, ਫਿਰ ਦੇਖਾਂਗੇ ਕਿਹੜਾ ਕਾਰਪੋਰੇਸ਼ਨ ਵਾਲਾ ਜਾਂ ਐਮਐਲਏ ਕਿਹੜਾ ਪੈਸੇ ਮੰਗਦਾ, 4 ਤਰੀਕ ਤੋਂ ਬਾਅਦ ਉਹਦਾ ਹਿਸਾਬ ਕਰਾਂਗੇ।
ਇੱਕ ਵੱਡੀ ਸਟੈਂਪ ਲੱਗ ਜਾਏਗੀ, ਕਿਹਾ ਜਾ ਸਕਦਾ ਹੈ ਕਿ ਨਾਲ ਹੀ ਨਾ ਹੀ ਕੋਈ ਮਿਊਨਿਸਪਲ ਕਾਰਪੋਰੇਸ਼ਨ ਦੀ ਹਿੰਮਤ ਪਏਗੀ।
ਨਹੀਂ।
ਭਾਰਤੀ ਜਨਤਾ ਪਾਰਟੀ ਵੱਲੋਂ, ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਵੱਲੋਂ, ਸਾਡੇ ਸੁਨੀਲ ਕੁਮਾਰ ਜਾਖੜ ਸਾਹਿਬ ਜਿਹੜੇ ਪ੍ਰਧਾਨ ਨੇ ਬੀਜੇਪੀ ਦੇ, ਉਹਨਾਂ ਵੱਲੋਂ, ਸਾਡੇ ਖਾਸ ਤੌਰ ਤੇ ਜ਼ਿਲ੍ਹੇ ਦੇ ਪ੍ਰਧਾਨ ਤੇ ਮਾਨ ਸਾਹਿਬ ਵੱਲੋਂ, ਸਾਡੇ ਹਲਕੇ ਦੇ ਇੰਚਾਰਜ ਦੇਬੀ ਸਾਹਿਬ ਵੱਲੋਂ ਤੇ ਮੇਰੇ ਵੱਲੋਂ ਸਾਡੇ ਛੋਟੇ ਵੀਰ, ਪਿਆਰੇ ਵੀਰ ਕਪਿਲ ਜੁਨੇਜਾ ਜੀ, ਜਿਨ੍ਹਾਂ ਨੇ, ਕਪਿਲ ਜੁਨੇਜਾ ਜੀ ਨੇ ਜਿਹੜੀ ਅੱਜ ਮੋਦੀ ਜੀ ਦੀ ਸੋਚ ਦੇਖ ਕੇ, ਮੋਦੀ ਜੀ ਦੇ ਕੰਮ ਦੇਖ ਕੇ ਅੱਜ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ। ਜੋ ਉਹਨਾਂ ਦੇ ਪਿਛਲੇ 10 ਸਾਲ ਦੇ ਕੰਮ ਨੇ, ਉਹਨੂੰ ਦੇਖਦੇ ਹੋਏ ਵੀ ਅੱਗੇ ਤੇ ਦੂਜੀ ਅੱਜ ਤੱਕ ਕਿਉਂ ਕਿਸੇ ਪਾਰਟੀ ਹੋਰ 'ਚ ਸੀਗੇ? ਕਿਉਂਕਿ ਅੱਜ ਤੱਕ ਬੀਜੇਪੀ ਇਲੈਕਸ਼ਨ ਨਹੀਂ ਲੜਦੀ ਸੀ, ਕੱਲੀ ਅਕਾਲੀ ਦਲ ਦੇ ਨਾਲ ਇਲੈਕਸ਼ਨ ਲੜਦੀ ਸੀ। ਤੇ ਜਦੋਂ ਇਸ ਵਾਰ ਪਹਿਲੀ ਵਾਰ ਇਹ ਫੈਸਲਾ ਕੀਤਾ ਵੀ ਜਿਹੜਾ ਫੁੱਲ ਆ, ਬੀਜੇਪੀ ਪਾਰਟੀ ਆਪਣੇ ਸਿੰਬਲ ਤੇ ਲੜੇਗੀ ਲੁਧਿਆਣੇ, ਤੇ ਉਹਦੇ ਨਾਲ ਅੱਜ ਸਾਰੇ ਵੱਡੇ ਤੋਂ ਵੱਡੇ ਜਿਹੜੇ ਇਹ ਲੋਕ ਕਿਸੇ ਪਾਰਟੀ ਦੇ ਥੋੜੀ ਬਣਾਏ ਹੋਏ ਆ, ਇਹ ਲੋਕ ਸਮਾਜ ਦੀ ਸੇਵਾ ਕਰਕੇ, ਧਰਮ ਦੀ ਸੇਵਾ ਕਰਕੇ, ਲੋਕਾਂ ਨੂੰ ਰਾਸ਼ਨ ਵੰਡ ਕੇ, ਲੋਕਾਂ ਨੂੰ ਖੂਨਦਾਨ ਕੈਂਪ ਲਗਾ ਕੇ, ਲੋਕਾਂ ਨੂੰ ਕੋਵਿਡ ਵੇਲੇ ਲੰਗਰ ਲਗਾ ਕੇ, ਉਹ ਸੇਵਾ ਯਾਤਰਾ ਸਭ ਤੋਂ ਵੱਡੀ ਜਿਹੜੀ ਯਾਤਰਾ ਕੱਢੀ ਇਹਨਾਂ ਨੇ, ਉਸ ਵੇਲੇ ਹੈਰਾਨਗੀ ਦੀ ਗੱਲ ਹੋਈ ਜਦੋਂ ਆਏ ਇਸ ਤਰੀਕੇ ਦੇ ਨਾਲ। ਨਾਲੇ ਉਹ ਯਾਤਰਾ ਨਿਸ਼ਕਾਮ ਹੋ ਕੇ ਉਹ ਯਾਤਰਾ ਇਹਨਾਂ ਨੇ ਆਪਣੀ ਪਰਿਵਾਰ, ਆਪਣੀ ਟੀਮ ਨਾਲ ਉਹ ਐਡੀ ਵੱਡੀ ਯਾਤਰਾ ਕੱਢੀ। ਤੇ ਇਹਨਾਂ ਦਾ ਸਾਰੀ ਪਾਰਟੀ ਨੇ, ਅਸੀਂ ਇਹਨਾਂ ਤੋਂ ਨਾਲ ਕਾਫੀ ਦਿਨਾਂ ਦੇ ਇਨ ਟੱਚ ਸੀਗੇ ਤੇ ਇਹਨਾਂ ਨੂੰ ਰਿਕੁਐਸਟ ਕਰ ਰਹੇ ਸੀ, ਤੇ ਇਹਨਾਂ ਨੇ ਉਦੋਂ ਹੀ ਕਿਹਾ ਵੀ ਮੈਨੂੰ ਕਹਿਣ ਦੀ ਲੋੜ ਨਹੀਂ, ਮੈਂ ਜੋ ਪ੍ਰਧਾਨ ਮੰਤਰੀ ਦੇਸ਼ ਦੇ ਅੱਜ ਕਰ ਰਹੇ ਆ, ਦੁਨੀਆ 'ਚ ਜੋ ਨਾਂ ਅੱਜ ਨਰਿੰਦਰ ਮੋਦੀ ਜੀ ਦਾ, ਉਹਨਾਂ ਦੇ ਕਰਕੇ ਮੈਂ ਜੁਆਇਨ ਕਰਦਾ। ਅਸੀਂ ਇਹਨਾਂ ਦਾ ਤਹਿ ਦਿਲੋਂ, ਇਹਨਾਂ ਦਾ, ਇਹਨਾਂ ਦੇ ਪਰਿਵਾਰ ਦਾ, ਇਹਨਾਂ ਦੀ ਸਾਰੀ ਨੌਜਵਾਨ ਟੀਮ ਦਾ, ਤੁਸੀਂ ਦੇਖਿਆ ਕਿਸ ਤਰੀਕੇ ਨਾਲ ਕੱਲਾ ਕੱਲਾ ਨੌਜਵਾਨ ਆ ਜਿਹੜਾ, ਨਹੀਂ ਸਿਆਸਤ ਦੇ ਵਿੱਚ ਬਹੁਤ ਨੌਜਵਾਨ ਦਾ ਘੱਟ ਇੰਟਰਸਟ ਹੁੰਦਾ, ਪਰ ਅੱਜ ਜੁਨੇਜਾ ਜੀ ਸਾਰੀ ਟੀਮ ਜਿਹੜੀ ਆ, ਜਿੱਥੇ ਬਜ਼ੁਰਗਾਂ ਦਾ ਆਸ਼ੀਰਵਾਦ, ਮਾਵਾਂ ਦਾ ਆਸ਼ੀਰਵਾਦ, ਉੱਥੇ ਯੰਗ ਬਲੱਡ ਜਿਹੜਾ ਅੱਗੇ ਆਉਣ ਵਾਲਾ ਭਵਿੱਖ ਆ, ਉਹ ਅੱਜ ਜੁਆਇਨ ਕਰਾਇਆ। ਸਭ ਤੋਂ ਵੱਡੀ ਖੁਸ਼ੀ ਇਹ ਆ।
ਕਿੰਨੇ ਲੋਕ ਪਾਰਟੀਆਂ ਤੋਂ ਆਏ ਹੋਏ ਜੁਆਇਨ ਕਰਾਏ?
ਇਹ ਤਾਂ ਸੈਂਕੜਿਆਂ ਦੀ ਗਿਣਤੀ 'ਚ ਆ। ਅੱਜ ਤਾਂ ਬਹੁਤ, ਕਿਉਂਕਿ ਵੱਡਾ ਪ੍ਰੋਗਰਾਮ ਜਿਹੜਾ ਇਹ ਅੱਗੇ ਆਉਣ ਵਾਲੇ ਦਿਨਾਂ 'ਚ ਰੱਖਣਗੇ। ਅੱਜ ਤਾਂ ਜਿਹੜੇ ਮੇਨ ਲੀਡਰ ਨੇ, ਜਿਹੜੇ ਇਹਨਾਂ ਨਾਲ ਵੱਡੇ ਲੈਵਲ ਤੇ ਇਹਨਾਂ ਦੀਆਂ ਕਮੇਟੀਆਂ ਸੀਗੀਆਂ, ਯਾਤਰਾ ਜਿਹੜੀ ਕਮੇਟੀ ਆ, ਚਾਹੇ ਬਲੱਡ ਡੋਨੇਸ਼ਨ ਕਮੇਟੀ ਆ, ਲੰਗਰ ਕਮੇਟੀ ਆ, ਉਹ ਸਾਰੀਆਂ ਕਮੇਟੀਆਂ ਨੇ, ਜਾਂ ਜਿਹੜੇ ਵੱਡੇ ਬਹੁਤ ਬਿਜ਼ਨਸ ਹਾਊਸਿਸ ਨੇ ਜਿਹੜੇ ਅਲੱਗ-ਅਲੱਗ ਕੰਮ ਕਰਦੇ ਆ, ਉਹਨਾਂ ਨੂੰ ਅੱਜ ਜਿਹੜਾ ਤਕਰੀਬਨ ਉਹ 50 ਤੋਂ ਉੱਤੇ ਗਿਣਤੀ ਆ, ਜਿਹੜੇ ਵੱਡੇ ਵੱਡੇ ਜਿਹੜੇ ਗਰੁੱਪ ਨੇ ਉਹ ਜੁਆਇਨ ਕਰਾਏ।
ਜੀ, ਕਾਂਗਰਸ ਬੰਦੇ ਛੱਡ ਛੱਡ ਕੇ ਜਾ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਅੱਜ ਹੀ ਆ ਹੁਣੀ ਪਤਾ ਲੱਗਿਆ ਵੀ ਦਿੱਲੀ ਦੇ ਪ੍ਰਧਾਨ ਜਿਹੜੇ ਨੇ ਕਾਂਗਰਸ ਪਾਰਟੀ ਦੇ, ਉਹ ਵੀ ਰਿਜ਼ਾਈਨ ਕਰ ਗਏ। ਲਵਲੀ ਜੀ ਬਹੁਤ ਵੱਡਾ ਥੰਮ੍ਹ ਸੀ, ਕਿਉਂਕਿ ਯਾਰ ਸਮਝੌਤਾ ਕਰ ਲਿਆ ਉੱਥੇ।
ਜਿਹੜਾ ਆਮ ਆਦਮੀ ਪਾਰਟੀ ਹੈ, ਜਿਹਨੇ ਸਾਰੇ ਜਿਹੜੇ ਘੁਟਾਲੇ ਕੀਤੇ ਆ, ਜਿਹੜੀਆਂ ਠੱਗੀਆਂ ਮਾਰੀਆਂ ਹੋਈਆਂ, ਤੇ ਕਾਂਗਰਸ ਪਾਰਟੀ ਦਿੱਲੀ ਦੀ ਸਾਰੀ ਨਾਰਾਜ਼ ਹੈ ਇਸ ਗੱਲ ਤੇ ਵੀ ਤੁਸੀਂ ਕਿਹਦੇ ਨਾਲ ਸਮਝੌਤਾ ਕੀਤਾ ਹੈ? ਇਹ ਤਾਂ ਸਾਨੂੰ ਕੁੱਟਦੇ ਤੇ ਲੁੱਟਦੇ ਰਹੇ ਆ, ਇਹਨਾਂ ਨਾਲ ਤੁਸੀਂ ਸਮਝੌਤਾ ਕਰਕੇ ਟਿਕਟਾਂ ਦੇਤੀਆਂ। ਤੇ ਇਸ ਕਰਕੇ ਇਹ ਕੰਮ ਤਾਂ ਨਿਰੰਤਰ, ਮੈਂ ਤੁਹਾਨੂੰ ਦੱਸਿਆ, ਜਾਰੀ ਰਹਿਣਾ ਹੈ। ਇਹ ਆ ਮੈਂ ਤੁਹਾਨੂੰ ਔਨ ਰਿਕਾਰਡ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿਣਾ ਬਈ ਕਾਂਗਰਸ ਪਾਰਟੀ ਦੇ ਆਪੋਜੀਸ਼ਨ ਪਾਰਟੀਆਂ ਦੇ ਕੈਂਡੀਡੇਟ ਨੇ ਜਿਹੜੇ, ਉਹ ਮੈਦਾਨ ਛੱਡ ਛੱਡ ਭੱਜਣਗੇ, ਉਹ ਆਪਣੀਆਂ ਟਿਕਟਾਂ ਵਿਡਰਾਅ ਕਰਨਗੇ। ਤੁਸੀਂ ਇਹ ਗੱਲ ਦੇਖਿਓ, ਜਿਵੇਂ ਜਿਵੇਂ ਫੇਸ ਵਾਈਜ਼ ਇਲੈਕਸ਼ਨ ਚੱਲੇਗੀ, ਕੈਂਡੀਡੇਟ ਆ ਜਿਹੜਾ ਉਹ ਭੱਜਣਗੇ।
ਕਿ ਲੁਧਿਆਣੇ ਦੇ ਵਿੱਚ ਕੈਂਡੀਡੇਟ ਨਹੀਂ ਮਿਲਦਾ ਪਿਆ ਕਾਂਗਰਸ ਨੂੰ, ਕੀ ਲੱਗਦਾ ਕੀ ਹੈ?
ਨਹੀਂ, ਕਹਿੰਦੇ 29 ਤਰੀਕ ਨੂੰ ਕਹਿੰਦੇ ਕਰ ਦੇਣਗੇ ਅਨਾਉਂਸ।
ਠੀਕ ਹੈ, ਠੀਕ ਹੈ ਜੁਨੇਜਾ ਜੀ।
ਨੂੰ ਜੁਆਇਨ ਕਰਨ ਦਾ ਮੇਰਾ ਇੱਕੋ ਹੀ ਕਾਰਨ ਹੈ ਕਿ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਮੋਦੀ ਜੀ।